ਕੋਡੀ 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 ਸ਼ੁਰੂ ਕਰ ਦਈਏ ਅਮਰੀਕ ਬਾਈ ਅਮਰੀਕ ਇਧਰ ਬਾਈ ਮਨੀਤ ਧਨੋਰੀ ਉਹ ਕਹਿੰਦੇ ਆ ਵੀ ਜੱਗੂ ਤੇ ਬੁਲਟ ਦੀ ਆਪਾਂ ਜਫੀ ਪਵਾਣੀ ਐ ਤੇ ਤੁਸੀਂ ਵਿਸਥਾਰ ਨਾਲ ਥੋੜਾ ਜਿਹਾ ਇਹ ਵੀਰ ਨੇ ਸਾਡੇ ਪਹਿਲਾਂ ਕਹਿੰਦਾ ਆਪਾਂ ਹੁਣ ਦੱਸੀਏ ਨਾ ਵੀ ਕਾਦੋਂ ਜਫੀ ਪੈਣ ਲੱਗੀ ਐ ਰੋਜ਼ ਇਕੱਠੇ ਹੀ ਰਹਿੰਦੇ ਆ ਇੱਕ ਵਾਰ ਯਾਰ ਹਾਂ ਬੁਲਟ ਤੇ ਜੱਗੂ ਨੂੰ ਤਾੜੀਆਂ ਮਾਰਦੇ ਯਾਰ ਜ਼ੋਰਦਾਰ ਹਾਂਜੀ ਭਾਈ ਅਮਰੀਕ ਖੋਸਾ ਕੋਟਲਾ ਜੀ ਯਾਰ ਤੁਹਾਨੂੰ ਸੌ ਲੱਗੇ ਜੇ ਮਨਾਂ ਵਿੱਚ ਵੀ ਗੱਲ ਰੱਖੋ ਇੱਕ ਦੂਜੇ ਪ੍ਰਤੀ ਮਨੀ ਸਹੀ ਹੈ ਨਾ ਬੁਲਟ ਤੈਨੂੰ ਵੀ ਬੇਨਤੀ ਹੈ ਤੂੰ ਮੈਥੋਂ ਛੋਟਾ ਉਮਰ ਦੇ ਵਿੱਚ ਬੁਲਟ ਤੂੰ ਵੀ ਉਮਰ ਦੇ ਛੋਟਾ ਤੇ ਮਨੀ ਤੁਹਾਡੇ ਕੋਲੇ ਖੜਾ ਹੈ ਬਸ ਤੁਸੀਂ ਮਨਾਂ ਦੇ ਵਿੱਚ ਵੀ ਕੋਈ ਵੀ ਗੱਲ ਰੱਖਣੀ ਯਾਰ ਇਹ ਤੁਹਾਡਾ ਪਿਆਰ ਹੈ ਤੁਹਾਡੇ ਬੁੱਲੋਂ ਦੇ ਹਾਸੇ ਹਨ ਰਮਾਦਾਨਾ ਤੈਨੂੰ ਚੜ੍ਹਦੀ ਕਲਾ ਵਿੱਚ ਰੱਖੇ ਯਾਰ ਜੇ ਕਿਤੇ ਹੋ ਜਾਂਦੀਆਂ ਨੇ ਮਾੜੀ ਮੋਟੀ ਨੂੰ ਗਰਾਊਂਡ 'ਚ ਹੀ ਰਹਿਣ ਦਾ ਕਰਨਾ ਆਪਾਂ ਹੋਵੇ ਤੁਸੀਂ ਬਹੁਤ ਔਖੇ ਬਣਿਓ ਐਡੇ-ਐਡੇ ਨਾਂ ਬਹੁਤ ਔਖੇ ਬਣਦੇ ਆ ਵਾਕਈ ਅਮਰੀਕ ਬਾਈ ਇੱਕ ਹੋਰ ਗੱਲ ਇਹ ਉਤਮ ਕਰਨਾ ਸਭ ਤੋਂ ਔਖਾ ਹੁੰਦਾ ਹੈ ਇਹ ਉਤਮ ਕੀਤਾ ਪਨੌਰੀ ਵਾਲੇ ਮਣੀ ਨੇ ਇੱਕ ਤਾੜੀ ਮਣੀ ਪਨੌਰੀ ਆਸਤੇ ਮਾਰਦੇ ਆ ਯਾਰ ਜ਼ੋਰਦਾਰ ਮੈਂ ਮਣੀ ਵੱਲੋਂ ਵੀ ਤੁਹਾਡਾ ਧੰਨਵਾਦ ਕਰਦਾ ਮਣੀ ਨੇ ਸੋਚ-ਸੋਚੀ ਮਣੀ ਕਹਿੰਦਾ ਯਾਰ ਜੇ ਕਿਤੇ ਆਏ ਹੋ ਜੇ ਮਣੀ ਦਾ ਪਹਿਲਾਂ ਵੀ ਗੱਲ ਚੱਲੀ ਮਨੀ ਕਹਿੰਦਾ ਜਿੱਦੋਂ ਮੇਰਾ ਦਾਲ ਲੱਗ ਗਿਆ ਨੇ ਇਹਨਾਂ ਦੀਆਂ ਗਲਵਕੜੀਆਂ ਪਈਆਂ ਹੋਣਗੀਆਂ ਇਹਨਾਂ ਦਾ ਪਿਆਰ ਹੋਊਗਾ ਮਨੀ ਦੇਖ ਲਿਆ ਜੇ ਦਿਨ ਆ ਗਿਆ ਨਾ ਯਾਨੀ ਗਲਵਕੜੀਆਂ ਪੈ ਗਈਆਂ ਮਨੀ ਦੀ ਸੋਚ ਨੂੰ ਸਲੂਟ ਐਸੀ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਵੀ ਢੋਣਾ ਨਾ ਭੁੱਲਣਾ ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ ਤਾਂ ਨਵਾਜੀ